ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇੱਕ ਤੁਹਾਡੇ ਨਾਲ ਬੇਨਤੀ ਸ਼ੇਅਰ ਕਰਨੀ ਆ, ਜੋ ਕਿ ਆ ਪਿਛਲੀ ਦਿਨੇ ਭਾਈ ਅਮ੍ਰਿਤਪਾਲ ਸਿੰਘ ਮੈਹਰੋ ਨੇ ਇੱਕ ਨਾਨਕਸਰ ਵਾਲਿਆਂ ਦਾ ਪਰਦਾਫਾਸ਼ ਕੀਤਾ, ਜੋ ਕਿ ਗੁਰੂ ਬਾਣੇ ਦੇ ਵਿੱਚ ਹੋ ਕੇ ਉੱਥੇ ਗਲਤ ਕੰਮ ਕਰਦੇ ਰਹੇ ਆ ਜਿਹੜੇ ਉਹਨਾਂ ਦੇ ਸਬੰਧ ਦੇ ਵਿੱਚ। ਤੇ ਹੁਣ ਕਈ ਉੱਥੋਂ ਦੇ ਜਿਹੜੇ ਘੜੰਮ ਚੌਧਰੀ ਬਣੇ ਹੋਏ ਆ, ਉਹ ਇੱਕ ਵਾਰਨਿੰਗ ਤਹਿਤ ਇੱਕ ਇਹ ਗੱਲਾਂ ਕਹਿ ਰਹੇ ਆ ਵੀ ਸਰਕਾਰ ਅਮ੍ਰਿਤਪਾਲ ਸਿੰਘ ਮੈਹਰੋ ਤੇ ਕਿਉਂ ਨਹੀਂ ਕਾਰਵਾਈ ਕਰਦੀ, ਸੈਂਟਰ ਉਹਨੂੰ ਕਿਉਂ ਨਹੀਂ ਫੜਦੀ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇਹ ਜਿੰਨਾ ਟਾਈਮ ਤਾਂ ਤੁਸੀਂ ਬਚੇ ਰਹੇ ਬਚੇ ਰਹੇ, ਪਰ ਹੁਣ ਇੱਕ ਯੋਧਾ ਉੱਠਿਆ, ਉਹਦੀ ਆਵਾਜ਼ ਨਾ ਤਾਂ ਤੁਸੀਂ ਦੱਬ ਸਕਦੇ ਹੋ ਤੇ ਨਾ ਅਸੀਂ ਕਦੇ ਦੱਬਣ ਦੇਣੀ ਆ। ਤੇ ਪੰਜਾਬੀਓ, ਤੁਹਾਨੂੰ ਮੈਂ ਫੇਰ ਕਹਿਣਾ ਤੇ ਫੇਰ ਪਿੱਠ ਨਾ ਦਿਖਾ ਦਿਓ ਵੀ ਸਾਡੀ ਕੌਮ ਦੇ ਲਈ ਕੋਈ ਬੋਲਣ ਵਾਲਾ ਮੂਹਰੇ ਤੁਰਿਆ ਨਹੀਂ। ਜੇ ਹੁਣ ਯੋਧੇ ਤੁਰੇ ਆ ਤਾਂ ਉਹਨਾਂ ਦਾ ਡਟ ਕੇ ਸਾਥ ਦਿਓ। ਸਰਕਾਰਾਂ ਤੋਂ, ਪ੍ਰਸ਼ਾਸਨ ਤੋਂ ਡਰਨ ਦੀ ਕੋਈ ਲੋੜ ਨਹੀਂ। ਜੇ ਆਪਣੇ ਗੁਰੂ ਲਈ ਕੁਝ ਨਹੀਂ ਨਾ ਕਰ ਸਕਦੇ ਤੇ ਫਿਰ ਕਰਨ ਦਾ ਤੁਹਾਨੂੰ ਕੋਈ ਵੀ ਹੱਕ ਨਹੀਂ ਕਿਸੇ ਚੀਜ਼ ਤੇ ਵੀ। ਮਰ ਤੁਸੀਂ ਊਂ ਵੀ ਮੰਜੇ ਤੇ ਵੀ ਜਾਣਾ ਪਿਆ, ਠੀਕ ਹੈ। ਲੱਖਾਂ ਲੋਕ ਮਰੀ ਜਾਂਦੇ ਆ, ਕੋਈ ਨਸ਼ੇ ਪੱਤੇ ਨਾਲ ਮਰੀ ਜਾਂਦਾ, ਕੋਈ ਕੀ ਕੁਛ ਹੋਈ ਜਾਂਦਾ ਨਾ ਪਤਾ, ਪਰ ਗੁਰੂ ਮਹਾਰਾਜ ਦੇ ਲੜ ਲੱਗ ਕੇ ਮਰ ਜਗੇ ਨਾ, ਬਹੁਤ ਵੱਡੀ ਗੱਲ ਹੈ। ਪਰ ਅੱਜ ਲੋੜ ਆ ਅਮ੍ਰਿਤਪਾਲ ਸਿੰਘ ਮੈਹਰੋ ਨੂੰ ਕਿ ਤੁਸੀਂ ਉਹਦੇ ਹੱਕ 'ਚ ਖੜੋ, ਉਹਦਾ ਸਾਥ ਦਿਓ। ਵੈਸੇ ਉਹ ਝੋਟਾ ਇਕੱਲਾ ਹੀ ਬਹੁਤ ਆ, ਦਬਣ ਵਾਲਾ ਹੈ ਨਹੀਂ। ਸਾਡਾ ਬਹੁਤ ਸਾਝ ਨੇੜਾ ਖਾਲਸੇ ਨਾਲ, ਅਸੀਂ ਉਹਨੂੰ ਮੁੱਢ ਤੋਂ ਹੀ ਸਪੋਰਟ ਕਰਦੇ ਹਾਂ ਤੇ ਕਰਦੇ ਰਵਾਂਗੇ ਮਰਦੇ ਦਮ ਤੱਕ। ਤੇ ਮੈਂ ਆਪ ਸਭ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਹੱਥ ਜੋੜ ਕੇ ਕਿ ਇਹ ਤੁਸੀਂ ਉਹਨਾਂ ਦੇ ਨਾਲ ਰਹਿਣਾ ਹੈ ਤੇ ਸਾਥ ਦੀ ਲੋੜ ਆ ਤੁਹਾਡੀ। ਤੇ ਜੇ ਅੱਜ ਤੁਸੀਂ ਇਹ ਕਹਿ ਦਿਓ ਨਹੀਂ ਯਾਰ ਅਸੀਂ ਕੰਮਾਂ ਕਾਰਾਂ 'ਚ ਆਪਦੇ ਘਰੇਲੂ ਕੰਮਾਂ 'ਚ ਬੀਜੀ ਆ ਜਾਂ ਕਿਸੇ ਹੋਰ ਕੰਮਾਂ ਕਾਰਾਂ 'ਚ ਬੀਜੀ ਆ, ਐ ਕੌਮ ਨੂੰ ਕੁਛ ਨਹੀਂ ਮਿਲਣਾ। ਐਦਾਂ ਤਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਜੀ ਅੰਦਰ ਬੈਠੇ ਡਿਬਰੂਗੜ੍ਹ ਜੇਲ੍ਹ 'ਚ, ਭਾਈ ਜਗਤਾਰ ਸਿੰਘ ਹਵਾਰੇ ਹੋਰੀ ਅੰਦਰ ਬੈਠੇ ਨੇ ਖਾਲਸਾ ਜੀ, ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਮੁਹਾਲੀ, ਪਰ ਇਕੱਠ ਹੁੰਦਾ, ਪਰ ਉੱਥੇ ਯਾਰ ਸਾਥ ਦੇਣ ਦੀ ਲੋੜ ਆ। ਉੱਥੇ ਪੰਜਾਬੀ ਭੱਜ ਆਉਂਦੇ ਆ ਆਪਣੇ। ਆ ਭਈਆਂ ਨੇ ਕਿੰਨਾ ਹੁਣ ਅਤਿਆਚਾਰ ਕਰੀ ਜਾਂਦੇ ਆ, ਤੀਜੇ ਦਿਨ ਸਿੱਖ ਨੌਜਵਾਨ ਠੋਕ ਦਿੰਦੇ ਆ ਬਈ। ਉਹ ਤੁਹਾਡੇ ਯਾਰ ਹੱਥਾਂ 'ਚ ਚੂੜੀਆਂ ਪਾਈਆਂ ਬਈ ਯਾਰ, ਜਦੋਂ ਚੜ੍ਹ ਕੇ ਆਉਂਦਾ ਉਹਨੂੰ ਦੇ ਦਿਓ ਦੇਗ। ਇਹ ਚੀਜ਼ਾਂ ਸੋਚਣੀਆਂ ਪੈਣਗੀਆਂ। ਐਵੇਂ ਆਪਾਂ ਇੱਕ ਦੂਜੇ ਨੂੰ ਗੱਲਾਂ ਬਾਤਾਂ 'ਚ ਕਹਿ ਦਈਏ ਆਪਾਂ ਐਂ ਕਰ ਦਿਆਂਗੇ, ਜਿਉਂ ਕਰ ਦਿਆਂਗੇ, ਇਹਨਾਂ ਨਾਲ ਕੁਝ ਨਹੀਂ ਹੋਣਾ।
ਹੁਣ ਉਹਨਾਂ ਨੇ ਉੱਥੇ ਇੱਕ ਇਕੱਠ ਰੱਖਿਆ, ਸਾਰੀਆਂ ਸੰਸਥਾਵਾਂ ਉੱਥੇ ਜੋ ਵੀ ਸੰਤ ਸਮਾਜ ਸਾਰਾ ਇਕੱਠਾ ਹੋ ਗਿਆ ਉੱਥੇ। ਯਾਰ ਜਦੋਂ ਪਹਿਲਾਂ ਮੈਹਰੋਂ ਨੇ ਇਹ ਕੰਮ ਕੀਤਾ ਸੀ, ਠੀਕ ਹੈ ਜੀ, ਬਾਬਾ ਉਹ ਜਿਹੜਾ ਬਲਵਿੰਦਰ ਸੀ ਜਿਹਨੂੰ ਬਾਬਾ ਬਾਬਾ ਕਹਿੰਦੇ ਸੀ, ਅਸੀਂ ਤਾਂ ਉਹਨੂੰ ਚਲੋ ਬਾਬਾ ਨਹੀਂ ਕਹਿੰਦੇ, ਉਹ ਹੈ ਵੀ ਨਹੀਂ ਕਹਿਣ ਦੇ ਲਾਇਕ। ਉਹ ਬਲਵਿੰਦਰ ਸਾਹਿਬ ਦੇ ਖਿਲਾਫ ਜਦੋਂ ਕੀਤਾ ਉਦੋਂ ਕਿਹੜਾ ਸੰਤ ਸਮਾਜ ਇਕੱਠਾ ਹੋ ਗਿਆ ਬਈ? ਉਦੋਂ ਕਿੱਥੇ ਗਏ ਸੀ ਤੁਸੀਂ? ਉਦੋਂ ਵੀ ਕੋਈ ਨਹੀਂ ਆਇਆ। ਪਰ ਅੱਜ ਨਹੀਂ ਕੱਲ੍ਹ ਨਹੀਂ, ਤੁਹਾਨੂੰ ਖੜਨਾ ਪੈਣਾ ਹੀ ਪੈਣਾ ਹੈ। ਪਰ ਇੱਕ ਗੱਲ ਮੈਂ ਕਹਿਣਾ ਵੀ ਹੁਣ ਲੱਖੇ ਸਿਧਾਣੇ ਨੇ ਇਕੱਠ ਕੀਤਾ ਨਾ, ਉਹ ਇੱਕ ਪਿੰਡ ਵਿੱਚ ਗਿਆ ਯਾਰ, ਉਹਦੀ ਗੱਡੀ ਭੰਨਤੀ, ਲੋਕ ਬਨੇਰਿਆਂ ਤੇ ਖੜੇ ਵੇਖੀ ਜਾਂਦੇ ਸੀ, ਤੀਜੀ ਉਹਨਾਂ ਦੀਆਂ ਜ਼ਮੀਨਾਂ ਮਰੀਆਂ ਵੀਆਂ ਸੀਗੀਆਂ। ਯਾਰ ਪੰਜਾਬੀ ਹੋ ਕੇ ਪੰਜਾਬ ਦੇ ਬੰਦੇ ਦੇ ਨਾਲ ਨਹੀਂ ਖੜਨਾ ਤੇ ਯਾਰ ਫਿੱਟੇ ਲਾਹਨਤ ਤੁਹਾਡੇ ਇਹੋ ਜਿਹੇ ਪਿੰਡ ਵਾਲਿਆਂ ਦੇ ਸਾਰਿਆਂ ਦੇ ਯਾਰ। ਅਸੀਂ ਭਾਈ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਸਪਸ਼ਟ ਇੱਕ ਗੱਲ ਕਹਿੰਦੇ ਆ, ਮਰਦੇ ਦਮ ਤੱਕ ਤੁਹਾਡੇ ਨਾਲ ਆ, ਹੁਕਮ ਕਰਿਓ ਅਸੀਂ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ ਜਿੰਨੇ ਜੋਗੇ ਹੋਏ। ਯਾਰ ਅਸੀਂ ਇਹ ਨਹੀਂ ਕਹਿੰਦੇ ਵੀ ਇੰਨੇ ਸਿੰਘ ਲਿਆਵਾਂਗੇ, ਫਲਾਨੇ ਲਿਆਵਾਂਗੇ, ਬੰਦੇ ਜਿੰਨੇ ਜੋਗੇ ਹੈਗੇ ਆ, ਜਿੰਨਾ ਚਿਰ ਸਰੀਰ 'ਚ ਸਾਹ ਚੱਲਦੇ ਆ ਨਾ, ਉਹ ਯੋਧੇ ਦੇ ਨਾਲ ਖੜਾਂਗੇ ਤੇ ਡਟ ਕੇ ਖੜਾਂਗੇ ਯੋਧੇ ਨਾਲ। ਤੇ ਅੰਮ੍ਰਿਤਪਾਲ ਖਾਲਸੇ ਦੀ ਗੱਲ ਕਰਦੇ ਸੀ, ਹਮੇਸ਼ਾ ਕਰਦੇ ਰਵਾਂਗੇ। ਤੇ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਸਿੱਖ ਕੌਮ ਦੀ ਗੱਲ ਕਰਦਾ, ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਬਈ। ਤੇ ਮੈਂ ਸਾਰੀਆਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਦਾ ਕਿ ਇੱਕ ਪੱਖ ਲੈ ਕੇ ਨਾ ਤੁਰਿਆ ਕਰੋ ਵੀ ਬਸ ਆਹ ਚੀਜ਼ ਕਰ ਲਈ ਤਾਂ ਆਪਾਂ ਇਸੇ ਮਗਰ ਹੀ ਤੁਰੇ ਫਿਰਨਾ। ਯਾਰ ਅੰਮ੍ਰਿਤਪਾਲ ਸਿੰਘ ਮੈਹਰੋਂ ਨੇ ਕੋਈ ਆਪਦੇ ਲਈ ਤਾਂ ਨਹੀਂ ਨਾ ਕਰ ਰਿਹਾ ਕੁਛ ਉਹ, ਤੇ ਉਹਨਾਂ ਦੀ ਵੀ ਆਵਾਜ਼ ਨੂੰ ਥੋੜਾ ਜਿਹਾ ਸਪੋਰਟ ਕਰਿਆ ਕਰੋ ਮੇਰਾ ਵੀਰ, ਹਨਾ। ਸਾਰਿਆਂ ਨੂੰ ਬੇਨਤੀ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।